ਵੱਡੀ ਵਿਸ਼ੇਸ਼ਤਾ ਮਜ਼ਦੂਰਾਂ ਦੀ ਜ਼ਿੰਦਗੀ 'ਚ ਇਹ ਦਿਨ ਨੇ ਲਿਆਂਦੀ ਹੈ। ਇਸ ਕਰਕੇ ਇਹ ਦਿਨ ਬਹੁਤ ਮਹਾਨ ਆ। ਸਰਕਾਰ ਦੇ ਖੂਨੀ ਪੰਜਿਆਂ ਨੇ ਉਹ ਬੱਚਿਆਂ ਦੇ, ਮਜ਼ਦੂਰਾਂ ਦੇ, ਔਰਤਾਂ ਦੇ ਖੂਨ ਦੇ ਨਾਲ ਉਹ ਚਿੱਟਾ ਝੰਡਾ ਜਿਹੜਾ ਰੰਗ ਕੇ ਉਹ ਲਾਲ ਕਰਤਾ। ਉਸ ਤੋਂ ਬਾਅਦ ਸਾਰੇ ਦੁਨੀਆ ਭਰ ਦੇ ਮਜ਼ਦੂਰਾਂ ਨੇ ਉਸ ਲਾਲ ਝੰਡੇ ਨੂੰ ਅਪਣਾਇਆ। 1850 ਦਾ ਪੂਰਾ ਦਹਾਕਾ ਅਮਰੀਕਾ ਦੇ ਵਿੱਚ ਜਿਹੜਾ ਮਜ਼ਦੂਰਾਂ ਨੇ ਇਸ ਗੱਲ ਤੇ ਲਾਤਾ ਕਿ ਹਾਂ, ਜਿਹੜੀ ਇਹ ਕੰਮ ਦਾ ਸਮਾਂ ਉਹ ਤੈਅ ਹੋਣਾ ਚਾਹੀਦਾ। 8 ਘੰਟੇ ਤੋਂ ਵੱਧ ਕੰਮ ਕਰਨ ਤੇ ਨਾ ਕਰਦੇ ਸੀ ਤੇ ਪਿੱਛੇ ਬੇਰੁਜ਼ਗਾਰਾਂ ਦੀ ਐਡੀ ਕੁ ਫੌਜ ਖੜੀ ਸੀ ਵੀ ਉਹਨਾਂ ਨੂੰ ਜਿਹੜਾ ਕੰਮ ਤੋਂ ਨਾ ਕਰਨ ਨੂੰ ਕੰਮ ਤੋਂ ਕੱਢ ਕੇ ਨਵੇਂ ਬੰਦੇ ਭਰਤੀ ਕਰ ਲਏ ਜਾਂਦੇ ਸੀ। ਮਜ਼ਦੂਰਾਂ ਦੇ ਹਾਲਾਤ, ਚਾਹੇ ਕਾਨੂੰਨ ਬਣ ਗਿਆ, ਪਰ ਹਾਲਾਤ ਅੱਜ ਵੀ ਉਹੀ ਆ। ਅੱਜ ਵੀ ਮਜ਼ਦੂਰ 12-12 ਘੰਟੇ, 16-16 ਘੰਟੇ, 17-17 ਘੰਟੇ ਲਗਾਤਾਰ ਪਸ਼ੂਆਂ ਵਾਂਗੂ ਉਹ ਕੰਮ ਕਰਨ ਲੱਗੇ ਹੋਏ ਆ। 12,000 ਫੈਕਟਰੀ ਚੋਂ ਲਗਭਗ 3.5 ਲੱਖ ਮਜ਼ਦੂਰ ਉਹ ਫੈਕਟਰੀਆਂ ਬੰਦ ਕਰਕੇ ਮੁਕੰਮਲ ਹੜਤਾਲ ਤੇ ਆਇਆ, ਜਿਨ੍ਹਾਂ ਨੇ ਸਾਰਾ ਕਾਰੋਬਾਰ ਠੱਪ ਕਰਤਾ।
ਦੋਸਤੋ, ਤੁਸੀਂ ਜੁੜ ਚੁੱਕੇ ਹੋ AadSachTV ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ। ਅਸੀਂ ਅੱਜ ਦਾਣਾ ਮੰਡੀ ਦੇ ਵਿੱਚ ਬੈਠੇ ਹੋਏ ਹਾਂ ਇਸ ਵਕਤ। ਅੱਜ 1 ਮਈ ਆ, ਮਜ਼ਦੂਰ ਆ ਜਿਹੜੇ ਕੰਮ ਤੇ ਲੱਗੇ ਹੋਏ ਆ। ਇੱਕ ਹੋਣਾ ਇਹ ਚਾਹੀਦਾ ਸੀ ਵੀ 1 ਮਈ ਨੂੰ ਜਿਹੜਾ ਮਜ਼ਦੂਰ ਦਿਵਸ ਤੇ ਜਿਹੜੀ ਛੁੱਟੀ ਹੋਣੀ ਚਾਹੀਦੀ ਸੀ ਮਜ਼ਦੂਰਾਂ ਨੂੰ। ਦੇਖਦੇ ਆ ਕਿਹੜਾ ਦਿਨ ਆ ਉਹ ਜਿਸ ਦਿਨ ਮਜ਼ਦੂਰਾਂ ਨੂੰ ਛੁੱਟੀ ਆਉਂਦੀ ਆ। ਉਹ ਸਾਰੇ ਮਸਲੇ ਤੇ ਜਿਹੜੀ ਗੱਲਬਾਤ ਆਪਾਂ ਕਰਾਂਗੇ। ਆਪਣੇ ਨਾਲ ਜੁੜ ਚੁੱਕੇ ਆ ਲਖਵੰਤ ਕਿਰਤੀ। ਲਖਵੰਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ AadSachTV ਵੱਲੋਂ।
ਧੰਨਵਾਦ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਲਖਵੰਤ ਜੀ, ਅੱਜ 1 ਮਈ ਆ, ਇਸ 1 ਮਈ ਮਜ਼ਦੂਰ ਦਿਵਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ 1 ਮਈ ਦਾ ਦਿਹਾੜਾ ਪੂਰੇ ਵਿਸ਼ਵ ਵਿੱਚ ਉਹ ਪ੍ਰਸਿੱਧ ਹੋਇਆ। 1 ਮਈ ਨੂੰ ਅਮਰੀਕਾ ਦੇ ਮਹਾਨ ਮਜ਼ਦੂਰਾਂ ਨੇ ਇੱਕ ਅੰਦੋਲਨ ਲੜਿਆ, ਜਿਹਦੇ 'ਚ ਉਹਨਾਂ ਨੇ 8 ਘੰਟੇ ਦਿਹਾੜੀ ਨੂੰ ਲੈ ਕੇ, 8 ਘੰਟਿਆਂ ਦੇ ਕੰਮ ਦੀ ਮੰਗ ਲੈ ਕੇ ਜਿਹੜਾ ਸੰਘਰਸ਼ ਲੜਿਆ, ਜਿਹਦੇ 'ਚ ਉਹਨਾਂ ਨੇ ਲਹੂ ਵੀਟਵਾਂ ਸੰਘਰਸ਼ ਲੜਿਆ, ਉਹਨਾਂ ਨੇ ਆਪਣਾ ਖੂਨ ਵਹਾਇਆ, ਸ਼ਹੀਦੀਆਂ ਦਿੱਤੀਆਂ, ਜਿਹਦੀ ਬਦੌਲਤ ਪੂਰੀ ਦੁਨੀਆ ਭਰ ਦੇ ਵਿੱਚ ਮਜ਼ਦੂਰਾਂ ਨੂੰ ਹਲੂਣਾ ਮਿਲਿਆ ਤੇ ਉਹ 8 ਘੰਟੇ ਕੰਮ ਦੀ ਮੰਗ ਨੂੰ ਲੈ ਕੇ ਸੰਘਰਸ਼ ਕਰਨ ਲੱਗੇ। ਇਹ ਸੰਘਰਸ਼ਾਂ ਦੀ ਬਦੌਲਤ 8 ਘੰਟੇ ਜਿਹੜਾ ਕੰਮ ਨੂੰ ਉਹ ਮਾਨਤਾ ਦੇ ਕੇ ਕਾਨੂੰਨ ਜਿਹੜਾ ਬਣਾਇਆ ਗਿਆ। ਪਰ ਮਜ਼ਦੂਰਾਂ ਦੇ ਹਾਲਾਤ, ਚਾਹੇ ਕਾਨੂੰਨ ਬਣ ਗਿਆ, ਪਰ ਹਾਲਾਤ ਅੱਜ ਵੀ ਉਹੀ ਆ। ਅੱਜ ਵੀ ਮਜ਼ਦੂਰ 12-12 ਘੰਟੇ, 16-16 ਘੰਟੇ, 17-17 ਘੰਟੇ ਲਗਾਤਾਰ ਪਸ਼ੂਆਂ ਵਾਂਗੂ ਉਹ ਕੰਮ ਕਰਨ ਲੱਗੇ ਹੋਏ ਆ, ਪਰ ਘਰਾਂ ਦੇ ਹਾਲਾਤ ਉਹਨਾਂ ਦੇ ਅੱਜ ਵੀ ਉਹੀ ਆ।
ਅੱਜ ਲੋੜ ਆ ਕਿ ਦੁਬਾਰਾ ਫੇਰ ਉਸੇ ਤਰ੍ਹਾਂ ਦੀ ਸਟਰਗਲ ਦੇ ਵਿੱਚ ਮਜ਼ਦੂਰ ਪੈਣ, ਜਿਸ ਤਰ੍ਹਾਂ ਅਮਰੀਕਾ ਦੇ Chicago ਸ਼ਹਿਰ ਦੇ ਵਿੱਚ ਸਟਰਗਲ ਕਰਕੇ ਲੋਕਾਂ ਨੇ 8 ਘੰਟੇ ਕੰਮ ਦੀ ਮੰਗ ਜਿਹੜੀ ਪੂਰਤੀ ਕਰਾਈ ਸੀ।
ਇਹ 1 ਮਈ ਦੇ ਮਜ਼ਦੂਰ ਦਿਵਸ ਦਾ ਥੋੜਾ ਇਤਿਹਾਸ ਤੁਸੀਂ ਦੱਸਿਆ। ਇੱਕ ਇਹ ਵੀ ਕਿਹਾ ਜਾਂਦਾ ਹੈ ਵੀ ਮਜ਼ਦੂਰਾਂ ਦਾ ਝੰਡਾ ਜਿਹੜਾ ਉਹ ਪਹਿਲਾਂ ਹੋਰ ਕਲਰ ਦਾ ਸੀ, ਹੁਣ ਹੋਰ ਕਲਰ ਦਾ ਹੈ। ਇਸ ਬਾਰੇ ਵੀ ਥੋੜਾ ਇਤਿਹਾਸ ਜੁੜਿਆ ਹੋਇਆ ਹੈ, ਕੁਝ ਹੋਰ ਗੱਲਾਂ ਵੀ ਨੇ, ਉਹਦੇ ਬਾਰੇ ਵੀ ਥੋੜਾ ਜਿਹਾ ਚਾਨਣਾ ਪਾਓ।
ਅਮਰੀਕਾ ਦੇ ਵਿੱਚ 1850 ਦਾ ਪੂਰਾ ਦਹਾਕਾ ਉਹ ਇਸ ਮੰਗ ਤੇ ਮਜ਼ਦੂਰ ਸਟਰਗਲ ਕਰਦੇ ਰਹੇ ਕਿ ਜਿਹੜਾ ਮਜ਼ਦੂਰਾਂ ਦਾ ਕੰਮ ਦਾ ਸਮਾਂ ਉਹ ਬੰਨਿਆ ਜਾਏ। ਮਜ਼ਦੂਰ ਆ ਜਿਹੜੇ ਫੈਕਟਰੀਆਂ ਦੇ ਵਿੱਚ ਪਸ਼ੂਆਂ ਵਾਂਗੂ ਕੰਮ ਕਰਦੇ ਆ, ਉਹਨਾਂ ਦਾ ਨਾ ਤਾਂ ਉਹ ਸੌਣ ਪੂਰਾ ਹੁੰਦਾ, ਨਾ ਉਹਨਾਂ ਲਈ ਕੋਈ ਮਨੋਰੰਜਨ ਦਾ ਸਮਾਂ ਬਚਦਾ, ਨਾ ਉਹਨਾਂ ਲਈ ਪਰਿਵਾਰ ਲਈ ਕੋਈ ਸਮਾਂ ਬਚਦਾ। ਉਹ ਲਗਾਤਾਰ ਫੈਕਟਰੀਆਂ 'ਚ ਉਹ ਜਿਹੜਾ ਕੰਮ ਕਰ ਰਹੇ ਆ, ਪਰ ਜਿਹੜੀ ਕੰਮ ਦੇ ਘੰਟਿਆਂ ਦੇ ਹਿਸਾਬ ਨਾਲ ਉਹਨਾਂ ਨੂੰ ਜਿਹੜਾ ਵੇਤਨ ਉਹ ਪੂਰਾ ਮਿਲ ਨਹੀਂ ਰਿਹਾ ਸੀ। ਇਸ ਕਰਕੇ 1850 ਦਾ ਪੂਰਾ ਦਹਾਕਾ ਅਮਰੀਕਾ ਦੇ ਵਿੱਚ ਜਿਹੜਾ ਮਜ਼ਦੂਰਾਂ ਨੇ ਇਸ ਗੱਲ ਤੇ ਲਾਤਾ ਕਿ ਹਾਂ, ਜਿਹੜੀ ਇਹ ਕੰਮ ਦਾ ਸਮਾਂ ਉਹ ਤੈਅ ਹੋਣਾ ਚਾਹੀਦਾ ਤੇ ਜਿਹੜੀ 8 ਘੰਟੇ ਕੰਮ ਦੀ ਜਿਹੜੀ ਸੀਮਾ ਤੈਅ ਹੋਣੀ ਚਾਹੀਦੀ ਆ। 1860 ਦੇ ਵਿੱਚ, 1860 ਤੱਕ ਆਉਂਦਿਆਂ ਆਉਂਦਿਆਂ ਅਸੈਂਬਲੀ ਦੇ ਵਿੱਚ ਅਮਰੀਕਾ ਦੇ ਵਿੱਚ ਸਰਕਾਰ ਨੂੰ ਇਹ ਮਤਾ ਪਾਸ ਕਰਨਾ ਪਿਆ ਕਿ ਹਾਂ ਬਈ, ਇਹ ਜਿਹੜਾ ਸਮਾਂ ਇਹ ਤੈਅ ਹੋਣਾ ਚਾਹੀਦਾ, ਇਹਨਾਂ ਦਾ ਸਮਾਂ ਕੰਮ ਦਾ 8 ਘੰਟੇ ਹੋਊਗਾ। ਅਸੈਂਬਲੀ ਦੇ ਵਿੱਚ ਅਮਰੀਕਾ 'ਚ ਤੈਅ ਇਹ ਹੋਇਆ। ਪਰ ਜਿਹੜਾ ਉਹ ਕਾਨੂੰਨ ਬਣਨ ਤੋਂ ਬਾਅਦ ਵੀ ਜਿਹੜਾ ਮਜ਼ਦੂਰਾਂ ਨੂੰ ਜਿਹੜਾ ਲਗਾਤਾਰ 12-12, 16-16 ਘੰਟੇ ਕੰਮ ਜਿਹੜੇ ਫੈਕਟਰੀ ਮਾਲਕ ਉਹ ਕਰਾਉਂਦੇ ਸੀ। ਫਿਰ ਕੀ ਹੋਇਆ, ਚਾਹੇ ਕਾਨੂੰਨ ਬਣ ਗਿਆ ਪਰ ਫਿਰ ਵੀ ਉਹਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਮਜ਼ਦੂਰਾਂ ਨੂੰ ਲਗਾਤਾਰ ਸੰਘਰਸ਼ ਕਰਨਾ ਪਿਆ। ਕਿਉਂ? ਕਿਉਂਕਿ ਜਿਹੜੇ ਲੋਕ 8 ਘੰਟੇ ਤੋਂ ਵੱਧ ਕੰਮ ਕਰਨ ਦੀ ਜਿਹੜੀ ਉਹ ਗੱਲ ਨੂੰ ਨਹੀਂ ਮੰਨਦੇ ਸੀ, 8 ਘੰਟੇ ਤੋਂ ਵੱਧ ਕੰਮ ਕਰਨ ਤੇ ਨਾ ਕਰਦੇ ਸੀ, ਤੇ ਪਿੱਛੇ ਬੇਰੁਜ਼ਗਾਰਾਂ ਦੀ ਐਡੀ ਕੁ ਫੌਜ ਖੜੀ ਸੀ ਵੀ ਉਹਨਾਂ ਨੂੰ ਜਿਹੜਾ ਕੰਮ ਤੋਂ ਨਾ ਕਰਨ ਨੂੰ ਕੰਮ ਤੋਂ ਕੱਢ ਕੇ ਨਵੇਂ ਬੰਦੇ ਭਰਤੀ ਕਰ ਲਏ ਜਾਂਦੇ ਸੀ। ਜਾਣੀ ਉਹਨਾਂ ਮਜ਼ਦੂਰਾਂ ਦੀ ਇਸ ਢੰਗ ਨਾਲ ਮਜਬੂਰੀ ਬਣਾਤੀ ਜਾਂਦੀ ਸੀ ਕਿ ਉਹਨਾਂ ਨੂੰ ਜਿਹੜਾ 16 ਘੰਟੇ, 17 ਘੰਟੇ, 12 ਘੰਟੇ ਕੰਮ ਕਰਨਾ ਹੀ ਪਊਗਾ। ਹੁਣ ਜਿਹੜੇ ਬੰਦੇ ਨੂੰ ਪਤਾ ਹੋਵੇ ਕਿ ਬਈ ਜੇ ਮੈਂ ਇੱਥੋਂ ਕੰਮ ਤੋਂ ਕੱਢਤਾ ਗਿਆ ਤੇ ਮੈਂ ਜਾਊਂ ਕਿੱਧਰ, ਮੇਰਾ ਪਰਿਵਾਰ ਕਿਵੇਂ ਪਲੂਗਾ, ਉਹ ਤਾਂ ਮਜਬੂਰੀ ਬਣ ਜਾਣੀ ਆ। ਉਹਨੂੰ ਤਾਂ ਹਰ ਹਾਲਤ ਕੰਮ ਕਰਨਾ ਪਊਗਾ, 12 ਘੰਟੇ ਵੀ ਕਰਨਾ ਪਊ, 17 ਘੰਟੇ ਵੀ ਕਰਨਾ ਪਊ। ਇਸ ਕਰਕੇ ਜਦੋਂ ਇਸ ਤਰ੍ਹਾਂ ਮਾਲਕਾਂ ਨੇ ਮਜਬੂਰੀ ਬਣਾਤੀ ਮਜ਼ਦੂਰਾਂ ਦੀ, ਫਿਰ ਮਜ਼ਦੂਰਾਂ ਦੇ ਜਿਹੜੇ ਲੀਡਰ ਸੀ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਸਖਤੀ ਨਾਲ ਫੈਸਲਾ ਕਰਕੇ ਉਹ ਜਿਹੜਾ ਮਜ਼ਦੂਰਾਂ ਨੂੰ ਇਕੱਠੇ ਕਰਕੇ ਲਾਮਬੰਦ ਕਰਕੇ ਵਿਸ਼ਾਲ ਹੜਤਾਲਾਂ ਕਰਵਾਈਆਂ। ਠੀਕ ਆ।
1866 ਦੇ ਵਿੱਚ ਇੱਕ ਹੜਤਾਲ ਹੋਈ, ਠੀਕ ਆ, ਜਿਹਦੇ ਚ 12,000 ਫੈਕਟਰੀ ਚੋਂ ਲਗਭਗ 3.5 ਲੱਖ ਮਜ਼ਦੂਰ ਉਹ ਫੈਕਟਰੀਆਂ ਬੰਦ ਕਰਕੇ ਮੁਕੰਮਲ ਹੜਤਾਲ ਤੇ ਆਇਆ, ਜਿਨ੍ਹਾਂ ਨੇ ਸਾਰਾ ਕਾਰੋਬਾਰ ਠੱਪ ਕਰਤਾ। ਇਸ ਤਰ੍ਹਾਂ ਸਾਰੀ ਲਗਾਤਾਰ ਸਟਰਗਲ ਚੱਲਦਿਆਂ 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 ਜਿਹੜਾ ਸੀਗਾ 1886 ਦੇ ਵਿੱਚ ਅਮਰੀਕਾ ਦੇ Chicago ਸ਼ਹਿਰ ਦੇ ਵਿੱਚ ਮਜ਼ਦੂਰ ਆਪਣੇ ਬੱਚਿਆਂ, ਔਰਤਾਂ ਸਮੇਤ ਮੁਜ਼ਾਹਰਾ ਕਰ ਰਹੇ ਸੀ ਸਰਕਾਰ ਦੇ ਖਿਲਾਫ, ਮਾਲਕਾਂ ਦੇ ਖਿਲਾਫ ਕਿ ਸਾਡਾ 8 ਘੰਟੇ ਦਾ ਕੰਮ ਤੈਅ, ਅਸੀਂ ਇੰਨਾ ਹੀ ਕਰਨਾ। ਤਾਂ ਜਿਹੜਾ ਸਰਕਾਰ ਤੇ ਮਾਲਕਾਂ ਦੇ ਦਬਾਅ ਚ ਆਈ ਪੁਲਿਸ ਨੇ ਉਹਨਾਂ ਤੇ ਗੋਲੀਬਾਰੀ ਕੀਤੀ। ਤੇ ਜਿਹੜੀ ਝੰਡੇ ਦੀ ਗੱਲ ਕੀਤੀ ਆ ਕਿ ਇੱਕ ਸ਼ਾਂਤੀ ਦਾ ਪ੍ਰਤੀਕ ਰੰਗ ਆ ਚਿੱਟਾ ਰੰਗ, ਉਹ ਸਫੇਦ ਰੰਗ ਦਾ ਝੰਡਾ ਮਜ਼ਦੂਰਾਂ ਦਾ ਸੀ ਕਿ ਸਾਨੂੰ ਵੀ ਜਿਉਣ ਦਾ ਅਧਿਕਾਰ ਦਿਓ ਬੰਦਿਆਂ ਵਾਂਗੂ, ਸਾਨੂੰ ਵੀ ਜਿਉਣ ਦਾ ਹੱਕ ਚਾਹੀਦਾ, ਅਸੀਂ ਬੰਦਿਆਂ ਵਰਗੀ ਜੂਨ ਜਿਉਣੇ ਆ। ਤੇ ਜਿਹੜਾ ਉਹ ਪੁਲਿਸ ਦੇ ਖੂਨੀ ਪੰਜਿਆਂ ਨੇ, ਸਰਕਾਰ ਦੇ ਖੂਨੀ ਪੰਜਿਆਂ ਨੇ ਉਹ ਬੱਚਿਆਂ ਦੇ, ਮਜ਼ਦੂਰਾਂ ਦੇ, ਔਰਤਾਂ ਦੇ ਖੂਨ ਦੇ ਨਾਲ ਉਹ ਚਿੱਟਾ ਝੰਡਾ ਜਿਹੜਾ ਰੰਗ ਕੇ ਉਹ ਲਾਲ ਕਰਤਾ। ਉਸ ਤੋਂ ਬਾਅਦ ਸਾਰੇ ਦੁਨੀਆ ਭਰ ਦੇ ਮਜ਼ਦੂਰਾਂ ਨੇ ਉਸ ਲਾਲ ਝੰਡੇ ਨੂੰ ਅਪਣਾਇਆ।
ਲਖਵੰਤ ਜੀ, ਸਵਾਲ ਇਹ ਆ ਵੀ ਅੱਜ ਐਡਾ ਇਤਿਹਾਸਕ ਦਿਨ ਹੋਵੇ, ਮਜ਼ਦੂਰਾਂ ਨੂੰ ਇੱਕ ਹਿਸਾਬ ਨਾਲ ਕਿਹਾ ਜਾ ਸਕਦਾ ਨਵੀਂ ਜ਼ਿੰਦਗੀ ਮਿਲੀ ਹੋਵੇ, ਪਰ ਮਜ਼ਦੂਰਾਂ ਨੂੰ ਅੱਜ ਇਸ ਦਿਨ ਦਾ ਜਿਹੜਾ ਪਤਾ ਨਹੀਂ ਹੈ। ਕੋਈ ਵੀ ਮਜ਼ਦੂਰ ਅੱਜ ਦੇਖ ਰਿਹਾ ਆਸੇ-ਪਾਸੇ ਕਿੰਨੇ ਮਜ਼ਦੂਰ ਕੰਮ ਕਰੀ ਜਾਂਦੇ ਆ, ਪਰ ਤੁਸੀਂ ਇਸ ਸਥਿਤੀ ਨੂੰ ਕੀ ਦੇਖਦੇ ਹੋ, ਕਿਵੇਂ ਦੇਖਦੇ ਹੋ ਵੀ ਕਿਉਂ ਨਹੀਂ ਪਤਾ ਉਹਨਾਂ ਨੂੰ?
ਦੇਖੋ ਬਾਈ ਜੀ, ਜਿਹੜੀ ਇਹ ਘਟਨਾ ਵਾਪਰੀ ਅਮਰੀਕਾ ਦੇ Chicago ਸ਼ਹਿਰ ਦੇ ਵਿੱਚ, ਇਹਨੇ ਇੱਕ ਵਾਰ ਪੂਰੀ ਦੁਨੀਆ ਨੂੰ ਹਿਲਾਤਾ। ਪੂਰੀ ਦੁਨੀਆ ਦੇ ਵਿੱਚ, ਪੂਰੇ ਗਲੋਬ ਦੇ ਵਿੱਚ ਹਲਚਲ ਪੈਦਾ ਹੋਈ ਤੇ ਪੂਰੇ ਗਲੋਬ ਦੇ ਮਜ਼ਦੂਰਾਂ ਨੂੰ ਇਸ ਗੱਲ ਤੇ ਇਕੱਠੇ ਹੋਣ ਲਈ ਮਜਬੂਰ ਕੀਤਾ ਕਿ ਹਾਂ, ਜੇ ਅਮਰੀਕਾ ਦੇ ਵਿੱਚ ਇਹ ਘਟਨਾ ਵਾਪਰ ਸਕਦੀ ਆ, ਜੇ ਅਮਰੀਕਾ ਦੇ ਲੋਕ ਇਸ ਗੱਲ ਤੇ ਲੜ ਸਕਦੇ ਆ, ਤੇ ਸਾਨੂੰ ਵੀ ਲੜਨਾ ਚਾਹੀਦਾ, ਕਿਉਂਕਿ ਧੱਕਾ ਪੂਰੀ ਦੁਨੀਆ ਦੇ ਮਜ਼ਦੂਰਾਂ ਨਾਲ ਹੋ ਰਿਹਾ ਸੀ। ਤਾਂ ਜਦੋਂ ਉਹਨਾਂ ਨੇ ਲੜਾਈ ਸ਼ੁਰੂ ਕੀਤੀ ਤਾਂ ਸਾਰੀ ਦੁਨੀਆ ਤੇ ਸਰਕਾਰਾਂ ਨੇ, ਮਾਲਕਾਂ ਨੇ, ਡਰਦਿਆਂ ਨੇ ਇਸ ਗੱਲ ਤੇ ਹਾਮੀ ਭਰੀ ਕਿ ਹਾਂ, ਤੁਹਾਡਾ ਜਿਹੜਾ 8 ਘੰਟੇ ਕੰਮ ਦਾ ਉਹ ਅਸੀਂ ਉਹ ਤੁਹਾਨੂੰ ਹੱਕ ਦਿੰਦੇ ਆ। ਪਰ ਕਾਨੂੰਨ ਤਾਂ ਬਣ ਗਏ। ਬਾਈ ਜੀ, ਤੁਸੀਂ ਦੇਖੋ ਅੱਜ ਸੀਜ਼ਨ ਚੱਲ ਰਿਹਾ, ਮੰਡੀਆਂ ਦੇ ਵਿੱਚ ਤੂੜੀਆਂ ਦਾ ਸੀਜ਼ਨ ਮਜ਼ਦੂਰ ਲਾ ਰਹੇ ਆ। ਅੱਜ ਵੀ ਮਜ਼ਦੂਰ ਸਵੇਰੇ 6 ਵਜੇ ਤੋਂ ਉਹ ਜੁੜ ਜਾਂਦੇ ਆ ਕੰਮ ਤੇ, ਤੇ ਰਾਤ ਦੇ 11-11 ਵਜੇ ਤੱਕ, 11 ਵਜੇ ਤੱਕ 17 ਘੰਟੇ, ਤੜਕੇ 6 ਵਜੇ ਤੋਂ ਰਾਤ ਦੇ 11 ਤੱਕ 17 ਘੰਟੇ ਕੰਮ ਦੇ ਬਣਦੇ ਆ, ਇੰਨਾ ਇੰਨਾ ਸਮਾਂ ਕੰਮ ਕਰਦੇ ਆ। ਤੇ ਅੱਜ ਵੀ ਹਾਲਾਤ ਜਾਣੀ ਬਦਲੇ ਨਹੀਂ ਹੈ, ਚਾਹੇ ਕਾਨੂੰਨ ਬਣ ਗਿਆ ਪਰ ਕਾਨੂੰਨ ਉਹ ਲਾਗੂ ਨਹੀਂ ਹੋਇਆ। ਜੇ ਇਹ ਕਾਨੂੰਨ ਲਾਗੂ ਕਰਾਉਣਾ ਤਾਂ ਇਹਦੇ ਵਾਸਤੇ ਜਿਹੜੇ ਮਜ਼ਦੂਰਾਂ ਨੂੰ ਇਕੱਠੇ ਹੋ ਕੇ ਸਖਤ ਲੜਾਈ ਲੜਨੀ ਪੈਣੀ ਆ। ਅੱਜ ਕੀ ਜਾਂ ਲੇਬਰ ਇੰਸਪੈਕਟਰ ਬਣੇ ਆ, ਉਹ ਕਿੱਥੇ ਮੰਡੀਆਂ ਦੇ ਵਿੱਚ ਗੇੜਾ ਮਾਰਦੇ ਆ?
ਹੂੰ ਹੂੰ
ਠੀਕ ਆ, ਉਹ ਕਿਹੜੇ ਮਜ਼ਦੂਰਾਂ ਕੋਲੇ ਜਾਂਦੇ ਆ ਵੀ ਤੁਸੀਂ ਸਮੇਂ ਤੋਂ ਵੱਧ ਕੰਮ ਕਰ ਰਹੇ ਹੋ?
ਹੂੰ
ਸਗੋਂ ਇੱਥੋਂ ਦੀ ਮਾਨ ਸਰਕਾਰ ਨੇ ਤਾਂ ਪਿਛਲੇ ਦਿਨੀ ਨੋਟੀਫਿਕੇਸ਼ਨ ਜਾਰੀ ਕਰਤਾ ਵੀ ਹਾਂ 12 ਘੰਟੇ ਕੰਮ ਅਸੀਂ ਮਾਨਤਾ ਦਿੰਨੇ ਆ।
ਹੂੰ ਹੂੰ
ਠੀਕ ਆ, ਚਲੋ ਉਹ ਗੱਲ ਵੱਖਰੀ ਹੈ ਕਿ ਮਜ਼ਦੂਰ ਜਥੇਬੰਦੀਆਂ ਦੇ ਵਿਰੋਧ ਕਾਰਨ ਉਹ ਸਰਕਾਰ ਨੂੰ ਫੈਸਲਾ ਵਾਪਸ ਲੈਣਾ ਪਿਆ, ਪਰ ਇੱਥੋਂ ਦੀਆਂ ਸਰਕਾਰਾਂ ਇਸ ਬੇਸ਼ਰਮੀ ਦੀ ਹੱਦ ਉਤਰੀਆਂ ਹੋਈਆਂ, ਉਹ ਜਿਹੜਾ 8 ਘੰਟੇ ਕੰਮ ਦਾ ਹੱਕ ਉਹ ਖੋਹਣ ਤੇ ਲੱਗੀਆਂ ਹੋਈਆਂ ਜੀ।
ਹੂੰ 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 ਲਖਵੰਤ ਜੀ, ਅੱਜ ਇੱਥੇ ਬੈਠੇ ਹੋਏ ਆ, ਤੁਸੀਂ ਮਜ਼ਦੂਰਾਂ ਨੂੰ ਬੈਠ ਕੇ ਕੁਝ ਇਸ ਦਿਨ ਦੇ ਬਾਰੇ ਕੁਝ ਦੱਸਿਆ ਹੋਵੇ, ਕਿਉਂਕਿ ਤੁਸੀਂ ਪੜ੍ਹੇ ਲਿਖੇ ਨੌਜਵਾਨ ਹੋ ਤੇ ਤੁਸੀਂ ਇਹਦੇ ਬਾਰੇ ਚਰਚਾ ਤਾਂ ਛੇੜੀ ਹੋਣੀ ਹੈ, ਇੱਕ ਮੰਨ ਲਓ ਰੋਟੀ ਖਾਂਦੇ ਜਾਂ ਕੁਝ ਵੈਸੇ ਬੈਠ ਕੇ।
ਦੇਖੋ, ਚਰਚਾ ਤਾਂ ਅਸੀਂ ਲਗਾਤਾਰ ਹੀ ਕਰਦੇ ਹਾਂ, ਕੋਈ ਇਹ ਨਹੀਂ ਵੀ ਅਸੀਂ ਵੀ ਅੱਜ ਸਪੈਸ਼ਲ ਦਿਨ ਤੇ ਕਰਨੀ ਸੀ।
ਹੂੰ ਹਾਂ, ਸਾਰੇ ਦਿਨ ਹੀ ਮਜ਼ਦੂਰਾਂ ਦੇ ਮਤਲਬ ਅੱਜ ਖਾਸ ਦਿਨ ਨੇ।
ਅਸੀਂ ਸਾਰੇ ਦਿਨ ਮਜ਼ਦੂਰਾਂ ਦੇ ਹੀ ਆ।
ਹੂੰ
ਠੀਕ ਆ, ਮਜ਼ਦੂਰ ਦੀ ਤਾਂ ਆਏ ਦਿਨ ਬੇਪਤੀ ਹੁੰਦੀ ਆ, ਮਜ਼ਦੂਰ ਤਾਂ ਆਏ ਦਿਨ ਨਵੀਂ ਕੀਮਤ ਤੇ ਵਿਕਦਾ, ਮਜ਼ਦੂਰ ਤਾਂ ਆਏ ਦਿਨ ਭੁੱਖੇ ਢਿੱਡ ਕਮਾਈ ਕਰਦਾ, ਮਜ਼ਦੂਰ ਤਾਂ ਆਏ ਦਿਨ ਧੁੱਪ 'ਚ ਸੜਦਾ।
ਹੂੰ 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 ਹੂੰ
ਠੀਕ ਆ, ਇਸ ਕਰਕੇ ਸਾਰੇ ਦਿਨ ਮਜ਼ਦੂਰਾਂ ਦੇ ਆ।
ਹੂੰ
ਮਜ਼ਦੂਰਾਂ ਨੂੰ ਕੋਈ ਇੱਕ ਅੱਧਾ ਦਿਨ ਸਮਰਪਿਤ ਕਰਨਾ, ਠੀਕ ਆ, ਮੈਂ ਨਹੀਂ ਸਮਝਦਾ, ਪਰ ਵੱਡੀ ਵਿਸ਼ੇਸ਼ਤਾ ਮਜ਼ਦੂਰਾਂ ਦੀ ਜ਼ਿੰਦਗੀ 'ਚ ਇਹ ਦਿਨ ਨੇ ਲਿਆਂਦੀ ਆ, ਇਸ ਕਰਕੇ ਇਹ ਦਿਨ ਬਹੁਤ ਮਹਾਨ ਆ।
ਹੂੰ ਹੂੰ ਹੂੰ
ਅਸੀਂ ਲਗਾਤਾਰ ਚਰਚਾ ਕਰਦੇ ਹਾਂ ਇਹਨਾਂ ਬਾਰੇ।
ਹੂੰ ਅੱਜ ਦੇ ਦਿਨ ਦਾ ਇੱਕ ਨਾਅਰਾ ਵੀ ਦਿੱਤਾ ਸੀਗਾ, ਉਹ ਨਾਅਰਾ ਤੁਸੀਂ ਕਹਿਣਾ ਚਾਹੋਗੇ?
ਦੇਸ਼ ਭਰ ਦੇ, ਦੁਨੀਆ ਭਰ ਦੇ ਮਜ਼ਦੂਰੋ, ਇੱਕ ਹੋ ਜਾਓ।
ਹੂੰ ਹੂੰ ਇਹ ਸਨ ਲਖਵੰਤ ਕਿਰਤੀ, ਇਹਨਾਂ ਦੇ ਨਾਲ ਗੱਲਬਾਤ ਕੀਤੀ, ਮਈ ਦਿਵਸ ਦੇ ਬਾਰੇ ਇਹਨਾਂ ਨੇ ਦੱਸਿਆ।